ਉਹ ਨਾ, ਉਹ ਭਰਾ ਮੰਮੀ ਕੋਲ ਪੈਂਦੀਆਂ ਨੇ ਘਰੋਂ ਗਾਲਾਂ, ਗੱਲ ਤਾਂ ਫੋਨ ਦਿੰਦੀ ਨਹੀਂ ਤੇ।
देखिए सर, आप इतने टाइम से एयरटेल के सिम चला रहे हो, आपको कोई प्रॉब्लम नहीं आई है। अभी आपको
ਜਾਣਨਾ ਹੈ? ਬਿੱਟੂ ਨੂੰ ਜਾਣਨਾ ਹੈ ਗੋਬਿੰਦਗੜ੍ਹ ਵਾਲੇ ਨੂੰ?
ਉਹਨਾਂ ਹੁਣ ਉਹਦੀ ਵੀ ਏਅਰਟੈਲ ਚ ਕਰਾਤੀ।
ਉਹ ਉਹਦੀ ਰੇਂਜ ਟੁੱਟਦੀ।
ਨਾ, ਉਹਨਾਂ ਹੁੰਦੀ ਆਈਡੀਆ ਦੀ ਏਅਰਟੈਲ ਚ ਕਰਾ, ਦੋ ਬੰਦੇ ਜੋੜਿਆ ਤੁਹਾਡੇ ਨੂੰ ਆਹ।
ਉਹ ਤੂੰ ਹਿਸਾਬ ਲਾ ਲੈ, ਤੇਰੇ ਨਾਲ ਦੋ ਬੰਦੇ ਜੋੜ ਤੇ ਨੇ ਹੋਰ ਏਅਰਟੈਲ ਵਾਲੇ।
ਬਿੱਟੂ ਦੇ ਨਾਲ ਦੋ ਸਿੰਮਾਂ।
ਬਿੱਟੂ ਤੇ ਹੋਰ। ਹੈਲੋ।
हाँ जी सर।
ਉਹ ਮੈਂ ਕਿਹਾ ਤੇਰੇ ਨਾਲ ਬੰਦੇ ਦੋ ਹੋਰ ਜੋੜ ਦੇਣਗੇ, ਬਿੱਟੂ ਤੇ ਇੱਕ ਹੈ ਦੂਜਾ ਪੰਮਾ।
ਉਹਨਾਂ ਦੋਵਾਂ, ਉਹ ਆਈਡੀਆ ਚ ਸੀ ਤੇ ਉਹਨਾਂ ਨੇ ਮੈਂ ਏਅਰਟੈਲ ਚ ਕਰ ਦਿੱਤੇ ਨੇ।
एयरटेल में ही कंटिन्यू करिए, आप पोर्ट मत कराइए, आपको जो भी परेशानी आ रही है।
ਉਹ ਘਰੋਂ ਪੈਂਦੀਆਂ ਨੇ।
आपको आगे कोई भी प्रॉब्लम नहीं आएगी।
ਘਰੋਂ ਪੈਂਦੀਆਂ ਨੇ ਤਾਂ ਪਰ ਕਰਾਈ ਏ।
ਉਹਨੂੰ ਮੇਰੇ ਬਾਰੇ ਦੱਸ, ਉਹਨੂੰ ਕਹਿ ਵੀ ਮੈਂ
ਉਹ ਨਾ ਰੇਂਜ ਨੂੰ ਆਂਦੀ ਹੁਣ ਤੇਰੇ ਨਾਲ ਯਾਰ, ਦੋ ਏਅਰਟੈਲ ਵਾਲੇ ਮੈਂ ਬੰਦੇ ਦੋ ਨਾਲ ਜੋੜੇ।
ਇੱਕ ਮਿੰਟ, ਉਹਨੂੰ ਇਹ ਗੱਲ ਕਹਿ ਵੀ ਮੈਂ ਹੈਗਾ ਸੀ ਪਹਿਲੇ ਬਿੱਟੂ ਦੇ ਆਈਡੀਆ 'ਚ ਅਸੀਂ ਦੋ ਜਣੇ, ਉਹਨਾਂ ਨੇ ਏਅਰਟੈਲ ਦੋ ਬੰਦੇ ਜੋੜੇ ਨੇ, ਮੈਂ ਇਕੱਲਾ ਟੁੱਟਿਆ।
ਮੇਰੀ ਬਾਤ ਸੁਣੋ। ਹੈਲੋ, ਹੈਲੋ।
हाँ जी, बोलिए।
ਉਹ ਨਾ ਮੇਰੇ ਨਾਲ ਦੇ, ਉਹ ਜਿਹੜੇ ਬਿੱਟੂ ਤੇ ਪੰਮੇ ਕੋਲੇ ਪਹਿਲਾਂ ਆਈਡੀਆ ਸੀ, ਉਹ ਉਹਨਾਂ ਦੋਵਾਂ ਨੇ ਏਅਰਟੈਲ ਚ ਕੀਤੀਆਂ ਨੇ, ਏਅਰਟੈਲ ਚ ਕਰਾਈਆਂ ਨੇ। ਹਾਂ, ਦੋ ਏਅਰਟੈਲ ਚ ਕਰਾਤੀ ਨੇ ਤੇ ਮੈਂ ਜੀਓ ਚ ਕਰਾ ਲਈ।
तो आप जियो मत कराइए ना, आप इसे
ਉਹ ਮੈਨੂੰ ਘਰੋਂ ਪੈਂਦੀਆਂ ਨੇ, ਤਾਂ ਕਰਾਈ ਏ।
कराया है।
ਉਹ ਘਰੋਂ।
अभी तो आपने रिचार्ज भी कराया है ना?
ਹਾਂ, ਹਾਂ, ਕਰਵਾਇਆ, 7 ਦਿਨ ਹੋਏ।
तो मेरी रिक्वेस्ट है आपसे, आप एयरटेल में ही कंटिन्यू करिए, आप पोर्ट मत
ਤੇਰੀ ਰਿਕੁਐਸਟ, ਜਾ ਮੇਰੀ ਬੁੱਢੀ ਦੀ ਮਿੰਨਤ ਕਰੀਏ ਦੋਵੇਂ ਨਾ ਆਪਾਂ। ਹੈਂ?
ਬੱਸ ਵਿੱਚ ਚੜ੍ਹਨ ਦਿੰਦੇ।
ਉਹ ਭਰਾ ਬੱਸ ਤੇ ਚੜ੍ਹਨ ਦਿੰਦੇ ਤੇ। ਕੱਟ ਗਿਆ।
ਫੋਨ ਨਹੀਂ ਲਾ ਤੇ ਨਾਲ ਹੋਰ ਕਲਾ ਮੈਂ ਲਾ ਯਾਰ, ਬੇਸ਼ਰਮ ਜਿਹੇ ਲੱਗੇ।
ਪੰਮੇ ਨੇ ਮਾਤਾ ਕਰਾਈ ਗਿਆ।
ਤੇ ਮਾਰ ਗ੍ਰਾਈਂਡਰ ਹੈ, ਗੱਲਾਂ ਨਾ ਟਾਲ ਤੂੰ। ਅੱਜ ਹੀ ਆਪਣੇ ਡਰਾਈਵਰ ਆਇਆ, ਇਦਾਂ ਦਾ ਡਰਾਈਵਰ ਰੱਖਿਆ ਕਰੋ। ਵੇਖ ਲਓ, ਕੰਮ ਵੀ ਨਾਲ ਪੱਠੇ ਵੱਢੇ ਪਏ, 10 ਪੰਡਾਂ ਤਕਰੀਬਨ, ਇਹ ਨਾਲ ਚੁਕਾ ਕੇ ਲਿਜਾਣਗੇ। ਤੇ ਸ਼ੁਰੂਆਤ ਕਰਦੇ ਜੀ ਆਪਾਂ ਗੋਰੀ ਤੋਂ ਪਹਿਲਾਂ। ਇਧਰ ਮੂੰਹ ਕਰ, ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ ਹੱਥ ਜੋੜ ਕੇ। ਕਮੈਂਟ ਆ ਵੀ ਤੇਰੇ ਬੰਦਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣ ਦਾ ਪਤਾ ਨਹੀਂ ਹੈਗਾ ਕਿਵੇਂ ਬੁਲਾਉਣੀ ਆ, ਵੀ ਇਹ ਅਨਪੜ੍ਹ ਬੰਦੇ ਆ। ਇਧਰ ਆ, ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾ। ਹਾਂ, ਤੂੰ ਵੀ ਬੁਲਾ ਵੀ। ਹਾਂਜੀ, ਤੂੰ ਬੁਲਾ ਵੀ। ਓ ਜਵਾਨਾ, ਸਤਿ ਸ਼੍ਰੀ ਅਕਾਲ ਬੁਲਾ। ਹੱਥ ਤਾਂ ਜੋੜ ਲੈ ਮਾੜੇ ਆ। ਅੱਛਾ, ਤੂੰ ਬੁਲਾ ਵੀ ਇਧਰ। ਓ, ਸਤਿ ਸ਼੍ਰੀ ਅਕਾਲ ਤਾਂ ਬੁਲਾ। ਹੈਂ? ਇਹ ਆਵਾਜ਼ ਆਈ ਨਹੀਂ। ਮਾੜਾ ਉੱਚੀ ਬੋਲ, ਮਾੜਾ ਉੱਚੀ ਬੋਲ। ਬੰਦਾ ਵੀ ਇੱਕ ਨਾਰਾਜ਼ ਹੋ ਗਿਆ, ਰੁੱਸ ਕੇ ਉਹ ਜਾ ਰਿਹਾ, ਉਹ ਜਾ ਕੇ ਟਰੈਕਟਰ ਤੇ ਚੱਲਿਆ। ਤੇ ਆ ਲਈ ਜਾ।
ਤੇ ਅੱਜ ਆਪਾਂ ਪੱਠੇ ਪੁੱਠੇ ਚੁਕਾ ਕੇ ਤਕਰੀਬਨ ਸਮਾਨ ਸਮੂਨ ਰੱਖਣ ਲੱਗੇ ਕੰਬਾਈਨ ਤੇ, ਤੇ ਰੱਖਿਆ ਵੀ ਪਿਆ ਤੇ ਕੱਲ੍ਹ ਨੂੰ ਆਪਾਂ ਕੰਬਾਈਨਾਂ ਤਿਆਰ ਕਰ ਲੈਣੀਆਂ, ਤੋਰ ਲੈਣੀਆਂ ਜੀ। ਤੇ ਅਰਦਾਸ ਅਰਦੂਸ ਕਰਾ ਕੇ ਗੁਰਦੁਆਰੇ। ਬਾਈ ਹੋਰੀ ਪੂਰੇ ਖੁਸ਼ ਨੇ। ਬਾਹਰ ਜਾਏ, ਇਹ ਨਹੀਂ ਪਤਾ ਹੁਣ ਪੰਡਾਂ ਚੱਕਣ 'ਚ ਖੁਸ਼ ਨੇ ਕਿ ਬਾਹਰ ਕੰਬਾਈਨ ਤੇ ਜਾ ਕੇ ਖੁਸ਼ ਨੇ। ਬਿਆਸ ਚਲੇ ਜਾਏ, ਮੈਂ ਰੋਕਦਾ ਨਹੀਂ ਕਿਸੇ ਨੂੰ ਹੁੰਦਾ। ਹੈਂ ਗੋਰਿਆ, ਤੇ ਪੰਡਾਂ ਚੱਕਣ 'ਚ ਖੁਸ਼ ਜੇ ਕਿ ਮਸ਼ੀਨ ਲਿਜਾਣ ਖੁਸ਼ ਜੇ?
ਖੁਸ਼ ਰਹੀਦਾ।
ਖੁਸ਼ ਤਾਂ ਰਹਿੰਦੇ ਜੇ ਵੀ ਹੁਣ ਅੱਜ ਤੁਹਾਨੂੰ ਜਿੱਦਾਂ ਲੈ ਕੇ ਆਇਆ ਮੈਂ ਵੀ ਆਪਾਂ ਪੱਠੇ ਚੱਕਣੇ ਆ, ਲਿਆਉਣੇ ਆ ਵੱਢ ਕੇ।
ਬਾਹਰ ਅੱਜ ਲੈ ਚੱਲ, ਫੇਰ ਅਸੀਂ ਬਾਹਲੇ ਖੁਸ਼ ਹਾਂ।
ਅੱਛਾ, ਕਿਤੇ?
ਬਾਹਰ ਪਾ ਲੈ ਚਲਾ।
ਮਸ਼ੀਨ ਤੇ? ਤੂੰ ਵੀ ਖੁਸ਼ ਹੈ?
ਹਾਂ।
ਖੁਸ਼ ਨੇ, ਇਹਨੇ ਕਿਹਾ ਵੀ ਇਹਨੇ ਇਸ ਬੰਦੇ ਨੇ ਏਰੀਆ ਨਹੀਂ ਵੇਖਿਆ, ਇਹ ਤਾਂ ਇਹਨੂੰ ਖੁਸ਼ੀ ਉਸ ਗੱਲ ਦੀ ਏ। ਆਹ ਤਾਂ ਬਾਹਰ ਜਾਂਦਾ ਤਾਂ ਇਹਨੂੰ ਇਹ ਖੁਸ਼ੀ ਆ। ਇਹ ਜਦੋਂ ਉੱਥੇ ਜਾਵੇਗਾ ਫਿਰ ਆਖੇ ਘਰਾਂ ਨੂੰ ਕਦੋਂ ਜਾਵਾਂਗੇ।
ਵੀਡੀਓ ਵਿਚਾਰ ਬਣਾ ਨਹੀਂ ਕਰ ਗਿਆ।
ਠੰਡੇ ਹੋ ਜਾਣੇ ਨੇ, ਪਤਾ ਨਹੀਂ ਲੱਗਣਾ ਫਿਰ। ਪਹਿਲਾਂ ਉਹ ਚੱਕੀਏ, ਬੰਨੀਆਂ ਬਣਾਈਆਂ ਨੇ, ਪੈਂਦੇ ਨੇ ਜਾਨ। ਬੰਨੀਆਂ ਬਣਾਈਆਂ ਚੱਕਦੇ ਨੇ ਨਾ ਵੀ ਇਹ ਸਿਰ ਤੇ ਚੁੱਕੀ ਤੇ ਜ਼ਿਆਦਾ ਰਾਹ ਲੱਗੀ ਏ। ਆ ਜਾ ਤੂੰ ਵੀ। ਥੋੜੇ ਥੋੜੇ ਪਾ ਵਾਟ ਏ, ਇੰਨੇ ਪੱਠੇ ਕਿਵੇਂ ਚੱਕਣਗੇ? ਹਾਂ? ਲਿਆਓ। ਅਗਾਂਹ ਖਿੱਚ ਲਾ। ਆਹ ਕਿਹੜਾ ਗੋਰੀ ਏ?
ਜ਼ੋਰ ਨਾਲ, ਜ਼ੋਰ ਨਾਲ।
ਅਗਾਂਹ ਲੈ ਜਾਓ, ਅਗਾਂਹ ਸਪੀਕਰ ਨਾਲ ਲਾ। ਦੋ ਜਾਂ ਦੋ ਪੰਡਾਂ ਕਿੱਥੇ ਰੱਖੋਗੇ? ਦਮ ਲਾ ਇੱਕ ਵਾਰੀ। ਪੰਡਾਂ ਵੱਡੀਆਂ ਪਾ ਤੀਆਂ ਨੇ ਯਾਰ ਇਹਨਾਂ ਨੇ। ਚੱਲ, ਉਹ ਛੋਟੇ ਨੇ ਜਗਾੜੇ ਆ, ਅਗਾਂਹ ਖੁੰਗੀ ਵੱਜੀ ਹੁੰਦੇ। ਉਹ ਜਗਾੜੇ ਛੋਟੇ। ਉਹ ਅੱਗੇ ਵਾਲੀ ਗੱਲ ਤੇ ਛੱਡ, ਜਿਹੜੀ ਅੱਜ ਵਾਲੀ ਗੱਲ ਉਹ ਯਾਦ ਰੱਖ। ਇਹ ਲੰਮੇ ਘੱਟ ਰਹੇ ਨੇ, ਪੱਠਾ ਜ਼ਿਆਦਾ ਲੰਮੇ ਨੇ।
ਇਹ ਲੱਖੀ ਬੋਂਡ ਕੁੱਟਣਾ ਕਰੇ।
ਉਹਦੇ ਹੇਰ ਤੇ ਨਾ ਮਾਰੀਂ ਕਿਤੇ, ਉਹਨੂੰ ਬਾਹਰ ਨਿਕਲ ਲੈਣ ਦੇ। ਕਹਿੰਦੇ ਜਾ। ਉਹਦਾ ਚੁੱਕ ਕੇ ਪਾ, ਡਿਮਰੀ ਦੀ ਕੀ ਲੋੜ ਏ, ਇਹ ਨਹੀਂ ਲੱਗਣਾ ਪਰਾਂ। ਵਾਹਲ ਪਾ ਵਿੱਚ। ਵਾਹਲ ਕਲੀ ਲਾ। ਕਿਵੇਂ, ਕੋਈ ਫਰਕ ਲੱਗਾ ਨਹੀਂ?
ਕਰਤੇ।
ਕੀ ਕਰਦਾ ਪਿਆ ਇਹ? ਸਾੜਾ ਠੋਕਦੀ ਕਿਤੇ। ਖੜ ਜਾ ਕੇ ਦਮ ਲਾ। ਉਰਲਾ ਪਾਸਾ ਕਰਤਾ ਈ? ਉਰਲਾ ਕਰਨਾ ਹੈ।
ਹਾਂ, ਹੁਣ ਥੱਲੇ ਬਹਿ ਗਿਆ ਹੈ।
ਇੱਧਰ ਵਾਲਾ ਵੀ ਕਰਨਾ ਹੈ।
ਕਿਹੜਾ?
ਇੱਧਰਲਾ।
ਆਹ, ਉਹ ਨਾੜ ਖੁੱਲੇ।
ਕਿਹੜਾ ਕਰਨਾ ਭਲਾ?
ਕਿਹੜਾ? ਆਹ ਖੜਾ, ਆਹ ਖੜਾ।
ਦੱਸ ਹੁਣ ਕਿਹੜਾ ਕਰਨਾ ਹੈ?
ਆਹ ਵੇਖ।
ਇਹੋ ਹੀ ਹੈ।
ਉਹ ਨਾਟ ਖੁੱਲੇ ਤੇ ਫੇਰ ਹੀ ਹੈ।
ਕੌਣ ਖੋਲ੍ਹੇਦਾ ਫਿਰ?
ਪੰਮਾ, ਨਾਟ ਦੀ ਲੋੜ ਨਹੀਂ ਤੇਰਾ। ਮੇਰੀ ਗੱਲ ਸੁਣ।
ਨਾਟ ਤੇ ਮਾਰਾਂ।
ਨਾਟ ਤੇ ਨਹੀਂ, ਜਿਹੜਾ ਨਾਟ ਪਰਲੀ ਗੁੱਠ ਨਹੀਂ ਖਾਲੀ।
ਲਿਆ।
ਉਹਦਾ ਤਾਂ ਹਲਾ ਤਾਂ।
ਹਾਂ।
ਪਰਲੇ, ਪਰਲੇ, ਪਰਲੇ।
ਆ ਇਹ ਗੋਰਿਆ।
ਓਏ ਯਾਰ, ਤੇ ਹੋਈ ਏ। ਨਾਟ ਸਾਈਡ ਦੇ ਨਾਲ ਸੱਟ ਮਾਰ, ਥੱਲੇ ਪੈ ਜਾਣੀ।
ਇੱਥੇ।
ਪਰਲੇ, ਪਰਲੇ।
ਥੋੜੀ ਪਰਾਂ ਮੈਨੂੰ ਵੇਖ, ਮੈਨੂੰ ਤਾਂ ਪਰਾਂ ਮਾੜਾ ਜਿਹਾ। ਤੂੰ ਪਰਾਂ ਵੀ ਮਾੜਾ ਜਿਹਾ, ਤੈਨੂੰ ਮੈਂ ਦੱਸਦਾ।
ਹਲਾ ਸਹੀ ਦੱਸਦਾ ਪਿਆ।
ਅਸਲਾ ਮੈਂ ਦੱਸਦਾ ਕਿੱਥੇ ਆ।
ਉਹ ਮੈਂ ਨਾਟ ਦੇ ਗੁੱਟ ਤੇ ਮਾਰਾਂ ਸੱਟ।
ਉਹ ਤਾਂ ਹੀ ਵੇਂਹਦਾ ਹੀ ਪਿਆ ਤੇ।
ਵੇਂਹਦਾ ਨਹੀਂ, ਨਾਟ ਖੁੱਲੇ ਦਾ।
ਹਾਂ, ਨਹੀਂ ਵੀ ਬੰਦਾ ਸਹੀ ਹੈ, ਉਹ ਨਾਟ ਜੇ ਖੋਲ੍ਹਣਾ ਪੈਣਾ ਆਪਾਂ ਨੂੰ।
ਜੇ ਨਾਟ ਨਹੀਂ ਖੋਲ੍ਹਣਾ ਵੀ ਤਾਂ ਵੀ ਵਿੰਗੀ ਹੋਈ ਨਹੀਂ ਹੈ।
ਆ ਜੇ ਕੁੱਟੇਗਾ ਤਾਂ ਫਿਰ ਤਾਂ ਲੋੜ ਹੀ ਨਹੀਂ ਪੈਣੀ। ਇੱਥੋਂ ਮਾਰੇਗਾ ਸੱਟ ਤੇ ਆਪੇ ਹੋ ਜਾਣੀ ਹੈ।
ਆਪੇ ਹੋ ਬਹਿ ਪਈ। ਇਹ ਉਰਲੀ ਬਣਾ, ਆ ਇੱਥੇ ਮਾਰ।
ਆ ਤੇ ਸਿਰ ਵਾਲਾ ਠੋਕ ਲੈ, ਵਾਲ ਕਿੱਥੋਂ ਕਟਾ ਕੇ ਆਇਆ? ਬੁੱਕਮ ਕਟਾਂਗਾ।
ਉਹ ਕਿੱਥੇ?
ਹਾਂ।
ਉਹ ਮੈਂ ਗਈ, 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 ਟਕਾ ਲਾ, ਟਕਾ ਹੱਟ ਜ਼ੋਰ ਦੀ।
ਤੇ ਨਾਟ ਹੀ ਖੋਲ੍ਹ ਲੈ ਯਾਰ, ਸਿੱਧੀ ਆਪੇ ਹੋ ਜਾਣੀ ਏ।
ਨਾਟ ਖੋਲ੍ਹ ਲੈ।
ਹਾਂ। ਕਿਹੜਾ ਨੰਬਰ ਲੱਗੇਗਾ ਭਲਾ?
16, 17। ਥੱਲੋਂ ਲੰਮਾ ਲਾਣਾ।
ਥੱਲਾ ਚੱਲ। ਕਿਵੇਂ ਦਾ ਵੈਲਡਿੰਗ ਹੋਵੇ?
ਮਸ਼ੀਨ ਪਰ ਕਿਹੋ ਹੀ ਲੈ ਦੀ, ਕੋਈ ਵੀ ਟੁੱਚ ਨਿਕਲਾ ਹੀ ਖੜਾ ਇੱਥੇ।
ਟੁੱਚ ਦਾ ਭਾਈ, ਟੁੱਚ ਦਾ ਮਸ਼ੀਨ ਦਾ ਨਿਕਲਿਆ। ਹੁਣ ਤੇਰੇ ਵਾਲ ਨਹੀਂ ਕਟਾ ਕੇ ਆਇਆ ਤੂੰ? ਤੇਰੇ ਵਾਲ ਕਿੱਡੇ ਕਿੱਡੇ ਸੀ? ਤੇਰੇ ਟੁੱਚ ਕੋਨੀ ਲੱਗੇ?
ਕੋਈ ਤੇ ਕੋਈ ਨਿਕਲਾ ਹੀ ਆਂਦਾ ਹੋਵੇ।
ਓਏ, ਇੰਨੇ ਕਿਤੇ ਨਾ ਕਿਤੇ ਕੋਈ ਟਾਂਕਾ ਨਿਕਲ ਹੀ ਪੈਂਦਾ।
ਟਾਂਕੇ ਦਾ ਲਾ ਇੱਥੇ ਇੱਕ।
ਚੱਲ ਖੋਲ੍ਹ।
ਥੱਲੇ ਨਹੀਂ ਖੁੱਲਦਾ।
ਤੇ ਆਪਾਂ ਇਹ ਮਸ਼ੀਨ ਜੱਸੀ ਬਾਹਰ ਕੱਢ ਕੇ ਲਿਆਉਣ ਲੱਗੇ ਸ਼ੈੱਡ ਚੋਂ। ਆਹ ਮਸ਼ੀਨ ਆਪਾਂ ਦੋ ਲਾਏ ਨੇ, ਹੁਣ ਹੋ ਗਿਆ ਪਿੱਛੇ ਖੁੱਲ੍ਹੀ ਜਗ੍ਹਾ ਤੇ ਹੁਣ ਕੱਢ ਕੇ ਲਿਆਵਾਂਗੇ ਇੱਥੇ ਤੇ ਉਹਦਾ ਥੋੜ੍ਹਾ ਜਿਹਾ ਇੰਜਣ ਦਾ ਫਾਲਟ ਹੈਗਾ, ਦੇਖਾਂਗੇ। ਹੱਥ ਨਾਲ ਨਟ ਖੋਲ੍ਹੀ ਆਂਦਾ ਤੇ ਐਵੇਂ ਨਟ ਨਹੀਂ ਖੋਲ੍ਹਣਾ। ਤੇ ਬਾਕੀ ਜੀ ਆਪਣੀਆਂ ਮਸ਼ੀਨਾਂ ਰੈਡੀ ਨੇ। ਆਹ ਵੀ ਆ ਗਈ ਰਸਤੇ 'ਚ ਤੇ ਆਹ ਵੀ ਆ ਗਈ ਤੇ ਉਹ ਦੋ ਅੰਦਰ ਆ। ਗੋਰੀ ਆਈ। ਹੁਣ ਵੇਖ ਸੱਟ ਮਾਰ ਕੇ ਨੂੰ ਆਹ। ਇਹ ਵੀ ਖੋਲ੍ਹ, ਚੁੱਕ ਕੇ ਲਿਆ ਚਕੀਚ ਗਿਆ ਤਾਂ।
ਹੋਰ ਨਹੀਂ ਯਾਰ, ਸੱਟ ਮਾਰ ਦੇ, ਅੰਦਰ ਬਹਿ ਨਹੀਂ, ਬਰਾਬਰ ਹੋਈ ਨਹੀਂ, ਗੋਠੀ ਹੈ। ਉਹ ਹੱਟ ਲਾ, ਬਹਿ ਨਹੀਂ, ਮੈਂ ਵੇਂਹਦਾ ਪਿਆ।
ਪੱਤੀ ਨੂੰ ਤਾਂ ਨਾ ਲਾ ਭਾਵੇਂ, ਉਹ ਥੱਲੇ ਚਾਦਰ ਨੂੰ ਲਾ, ਹਥੌੜੇ ਨਾਲ ਲਾ, ਉਹਨੂੰ ਚੁੱਕ ਹੁੰਦਾ।
ਚਾਦਰ ਦੇ ਗੁੱਟ ਨੂੰ ਹੱਟ ਲਾ, ਬਹਿ ਨਹੀਂ, ਹੱਟ ਲਾ ਵੇਖ ਹਾਂ।
ਮੈਨੂੰ ਲੱਗਦਾ ਨਟ ਖੋਲ੍ਹਣਾ ਪੈਣਾ।
ਨਾਟ ਇੱਧਰ ਸਾਰਾ ਪਰ ਲੱਗਿਆ, ਇਧਰ ਹੱਟ ਲਾ ਗੁੱਟ।
ਗੱਲ ਕਰੀ।
ਤੇ ਦੱਸਦਾ ਪਿਆ ਉਂਗਲ ਕਿਤੇ।
ਮੈਂ ਉਂਗਲ ਕੀਤੀ।
ਕਿਵੇਂ ਲਾਵੇਗਾ?
ਇੱਥੇ।
ਇਹਦੇ ਨਾਲ ਨਹੀਂ, ਪੱਤੀ ਨਾਲ।
3 ਲੱਖ ਲੜੇ ਮਨ ਪਾਵਾਂ।
ਖੋਲ੍ਹ ਦੇ ਯਾਰ, ਆਹ ਖੜੇ ਕਿੰਨਾ।
ਖੋਲ੍ਹ ਲੈ, ਇੱਧਰ ਵੀ ਖੋਲ੍ਹ ਲੈ।
ਥੱਲੇ ਇੱਧਰੋਂ ਮੋੜਾ ਯਾਰ ਇੱਥੇ।
ਤੈਨੂੰ ਦੱਸਣਾ, ਪਿਛਲੇ ਪਾਸੇ ਖੁੱਲ੍ਹ ਜਾਣਾ ਏ। ਇੱਥੇ ਖੋਲ੍ਹ ਨਟ। ਇੱਧਰਲਾ ਵੀ। ਢਿੱਲਾ ਨਟ ਏ।
ਉਂਝ ਰੱਖ।
ਰੋਜ਼ ਹਟ ਜਾ ਮੁੰਡਿਆ ਮੈਂ।
ਨਾਟ ਉਂਝ ਹੀ ਰੱਖਾ।
ਇਹ ਪਰ ਮੈਂ ਬਾਹਰ ਖਾਣਾ ਹੀ।
ਕਿਵੇਂ ਪਾਵੇਗਾ? ਹੁਣ ਆਂਹਦਾ ਇਹ ਗਿਆ ਜੀ, ਹੁਣ ਕਹਿੰਦਾ ਮੈਂ ਤੈਨੂੰ ਬਹਾ ਕੇ ਦਿਖਾਣਾ। ਇਹ ਤੇਰੇ ਕੋਲ ਨਹੀਂ ਇਹ ਕੰਮ ਹੋਇਆ।
ਹੁਣ ਇਹਦਾ ਪਤਾ ਲੱਗ ਜਾਂਦਾ ਵੀ ਭਲਾ ਮੈਂ ਪਾਉਂਦਾ ਕਿ ਨਹੀਂ। ਪੱਤੀ ਦੇ ਥੱਲੇ ਆ ਜੀ, ਉਹ ਥੋੜ੍ਹਾ ਜਿਹਾ ਮੋਰਾ ਹੈਗਾ ਸਾਹਮਣੇ, ਉਹਦੇ ਕਰਕੇ ਬੰਦੇ ਥੋੜ੍ਹੇ ਤੰਗ ਹੋ ਰਹੇ ਆ। ਮੈਂ ਨਾ ਸਾਰੀ ਖੋਲ੍ਹ ਲਓ ਨਾ, ਐਂ ਤਸੱਲੀ ਨਾਲ ਹੋ ਜਾਣਾ। ਓਏ ਗੋਰੀ, ਇਹ ਚਾਦਰ ਦੂਜੀ ਨਾਲ ਪਾ ਦੇ।
ਨਾਲ ਨਾਲ।
ਹੁਣ ਲਾਵੇਗਾ ਸੱਟ ਬੰਦਾ।
ਭਰਾਈ, ਭਰਾਈ।
ਮੈਂ ਤਾਂ ਗੋਰੀ ਖੋਲ੍ਹ ਲਓ, ਇਹ 1 ਮਿੰਟ ਦਾ ਕੰਮ ਹੈ, ਹਰ ਤਸੱਲੀ ਨਾਲ ਲੱਗ ਜਾਣੀ ਹੈ।
ਬਹਿ ਗਈ।
ਨਹੀਂ ਬਹਿਣੀ, ਉਰਲੇ ਪਾਸੇ ਨਹੀਂ ਲੱਗਦੀ ਗੋਲੇ। ਇਹਨੂੰ ਖੋਲ੍ਹਣਾ ਪੈਣਾ। ਪਰ ਮੈਂ ਐਵੇਂ ਗੱਲ ਹੈ ਨਾ, ਚਾਰ ਤਾਂ ਨਟ ਨੇ ਸਾਰੇ। ਇਹ ਟਿਮਰੇ ਵੈਲਡਿੰਗ ਨੇ ਅੰਦਰ ਬਾਹਰਲੇ ਪਾਸੇ। ਹੈ ਗੋਰੀ, ਗੋਰੀ। ਤੁੱਕਿਆਂ ਨਾਲ ਨਹੀਂ ਗੱਲ ਬਣਨੀ।
ਚਲੋ ਕੋਈ ਬਣਨੀ।
ਫਿਰ ਇਧਰ ਵੀ ਖੋਲ੍ਹ ਲੈ, ਇਹਨੂੰ ਤਾਂ ਚੱਕਾ ਜਾਣਾ ਯਾਰ। ਓਏ, ਮੇਰੇ ਆਖੇ ਲੱਗ ਫਿਰ। ਇਧਰਲਾ ਵੀ ਨਟ ਖੋਲ੍ਹ ਲਓ।
ਹੁਣ ਨਹੀਂ ਬਹਿੰਦੀ ਕਹਿੰਦੇ। ਠੀਕ ਹੈ।
ਇਹ ਕਿਹੜਾ ਮੈਨੂੰ ਦੱਸਿਆ?
ਉਹ ਜਮਾਂ ਨਾਲ ਲੱਗ ਗਈ ਪਈ, ਬਾਹਰ ਵੇਖਿਆ। ਨਾਲ ਬਹਿ ਗਈ ਨਾਲ। ਇਹ ਤਾਂ ਹੁਣ ਵੇਖ ਧਿਆਨ ਨਾਲ। ਹੁਣ ਵੇਖ।
ਨਹੀਂ ਬੈਠੀ।
ਆਹ ਨਾਲ ਲੱਗ ਗਈ ਬਰਾਬਰ ਥੱਲੇ। ਹਾਂ।
ਨਾ।
ਕਿੱਥੇ ਯਾਰ, ਬੜੀ ਤਾਂ ਆਪ ਵੇਖ ਲੈ, ਮੈਂ ਸਿੱਧੀ ਨਾਲ ਬੈਠੀ ਵੀ। ਆ ਇਹਦੇ ਨਾਲ ਬੈਠੀ ਵੀ।
ਆ ਤਾਂ ਬਈ, ਆ ਗੋਡਾ ਜਿਹਾ ਰਹਿ ਗਿਆ।
ਇੱਥੇ ਨਾਲ ਹੀ ਕਸਿੰਦਾ ਹੈ।
ਇੱਕ ਆ ਹੈਗਾ।
ਤੈਨੂੰ ਖੋਲ੍ਹ ਯਾਰ, ਮੈਂ ਇਹਨੂੰ ਸੈੱਟ ਕਰਕੇ ਬਣਾ ਦੇਣਾ, ਵਧੀਆ ਨਜ਼ਾਰਾ ਆ ਜਾਣਾ।
ਲੈ ਆਪ ਮਾਰ।
ਵਿੱਚ ਖੋਲ੍ਹ ਨਟ।
ਖੁੱਲ੍ਹਾ ਹੈ, ਮੈਂ ਲੜੀ ਜਾਂਦਾ।
ਬਾਹਰੋਂ ਲਾ ਮੈਂ ਚਾਬੀ ਉੱਥੋਂ ਬਹਿ ਕੇ। ਖੁੱਲ੍ਹਾ ਥਾਂ ਇੰਨਾ ਇੰਨਾ ਦਿੱਤਾ ਤੈਨੂੰ ਤੇ। ਕਿੰਨੇ ਨਟ, ਉਹ ਵੀ ਖੋਲ੍ਹ ਪਿਛਲੇ ਵੀ ਦੋ। ਤੇ ਇਧਰਲਾ ਪਾਸਾ ਉਹਦਾ ਚੁੱਕ ਲਾਂਗੇ ਮਾੜਾ ਜਿਹਾ।
ਉਹ ਹਰ ਤੋੜ ਚ ਗਿਆ।
ਉਰਲੇ ਦੋ ਖੋਲ੍ਹ ਲੱਗੀ ਵੀ ਚੱਕਾ ਜਾਵੇ, ਪਰਲੇ ਨਾ, ਹਾਂ, ਪਰਲੇ ਨਾ ਖੋਲ੍ਹੋ ਜੀ। ਉਹ ਮਸ਼ੀਨ ਸਟਾਰਟ ਕਰਵਾ ਉਹਨੂੰ। ਇੱਧਰ ਕਰਦਾ ਫਿਰਦਾ। ਇਹਨੂੰ ਬਾਹਰ ਕੱਢ ਕੇ ਲਿਆਈਏ।
ਉਹ ਲਾਈ ਖੜਾ ਹੈ।
ਕੰਮ ਯਾਰ ਜਿਹੜੇ ਔਖੇ ਨੇ ਨਾ ਕਰਨੇ ਪੈਣੇ ਨੇ। ਇੱਕ ਸੂਤਾ ਏ, ਹੁਣ ਇੱਕ ਨੇ ਚਾਦਰ ਲੱਗ ਗਈ ਨਾ ਤੇ ਨਜ਼ਾਰਾ ਬਣ ਜਾਣਾ, ਜਿਵੇਂ ਮਰਜ਼ੀ ਨੂੰ ਲਈ ਫਿਰੇ, ਕਿੰਨੇ ਮਰਜ਼ੀ ਸੀਨ ਲਾ ਲਿਆ ਜੀ। ਹੈਗਾ ਇੰਨਾ ਕੁ ਹੀ ਹੈ, ਬਾਕੀ ਸਾਰਾ ਠੀਕ ਹੈ। ਇੰਨਾ ਕੁ ਹੀ ਨਾ, ਬਾਕੀ ਤਕਰੀਬਨ ਠੀਕ ਹੈ। ਸਤਿ ਸ਼੍ਰੀ ਅਕਾਲ। ਇਹ ਕੀ ਕਰ ਕੀ ਰਹੇ ਨੇ? ਕੀ ਹੋ ਰਿਹਾ ਹੈ? ਇਹ ਕੀ ਹੋ ਰਿਹਾ ਹੈ? ਹੈਂ?
ਓ ਇੱਧਰ ਕਰਕੇ ਲਿਆ, ਇੱਧਰ ਕਰ, ਇੱਧਰ ਕਰ, ਓ ਇੱਧਰ ਨੂੰ ਕੱਟ, ਤੂੰ ਪਿੱਛੇ ਕਰ, ਇੱਧਰ ਨੂੰ ਕਰਕੇ, ਇੱਧਰ ਨੂੰ ਕਰ। ਉਹ ਖੜਾ ਰਹਿਣ ਦੇ, ਉਹਨੂੰ ਖੜੇ ਰਹਿਣ ਦੇ। ਉਹ ਖੜੋ ਜਾ, ਉਹ ਖੜਾ ਰਹਿਣ ਦੇ ਯਾਰ, ਐਂ ਕਰ, ਖੜੀ ਰਹਿਣ ਦੇ ਇੱਥੇ। ਇੱਧਰ ਨੂੰ ਕਰ, ਬੈਕ ਕਰ। ਚੱਲ, ਹਾਏ ਹਾਏ ਨਾ ਚੱਲ, ਲੋ ਕਰ, ਇੱਧਰ ਨੂੰ ਕਟਾਈ ਕਰ, ਚੱਲ। ਜਾਣ ਦੇ, ਜਾਣ ਦੇ, ਚੱਲ। ਜਾ ਪਰਾਂ ਕਟਾਈ ਕਰ। ਚੱਲ ਚੱਲ ਚੱਲ, ਘੱਟ ਕਰ, ਇੱਧਰ ਨੂੰ ਕਰ। ਚੱਲ ਚੱਲ ਚੱਲ, ਪਰੇ ਰੱਖ, ਪਰੇ ਨੂੰ, ਪਰੇ ਨੂੰ। ਇੱਧਰ ਮੇਰੇ ਵੱਲ ਵੇਖ ਖਾਂ। ਖੜੀ ਰਹਿਣ ਦੇ ਹੁਣ। ਇਹਨੂੰ ਚੱਕ ਲੈ ਤਾਂ। ਬੈਕ ਕਰ ਮਾੜੀ ਜਿਹੀ, ਪਿੱਛੇ ਕਰ। ਚੱਬਾ ਪੌੜੀ ਚੱਕ ਲੈਣ ਦੇ। ਚੱਲ ਲਿਆ, ਬੰਦ ਕਰ ਦੇ ਇਹਨੂੰ। ਇੱਧਰ ਨੂੰ ਕਟਾਈ ਕਰ। ਐਵੇਂ ਲਾਈ ਖੜੇ ਲਾਲਚ। ਇਹਨਾਂ ਤੋਂ ਗੱਲ ਹੈ। ਕਿਹੜੀ ਹੈ? ਕਿਹੜੀ ਗੱਲ ਇਹਨਾਂ ਦੀ?
ਖੇਡਣਾ ਖੇਡਣ ਦੇ।
ਸਿੱਧੀ ਆਣ ਦੇ। ਪਰਾਂ ਰੱਖ ਹੁਣ, ਪਰਾਂ ਨੂੰ। ਚੱਲ ਬਸ। ਪਾਣੀ ਵੇਖਿਆ ਵਿੱਚ ਇੰਜਣ ਦੇ? ਪਾਇਆ ਈ? ਰੇਸ ਕਰ ਮਾੜੀ। ਗਰਮੀ ਲੱਗਦੀ ਹੈ ਜੇ ਤੁਸੀਂ ਛੱਡ ਹੀ ਗਏ। ਕਿਵੇਂ ਕਿਵੇਂ ਗੇੜਾ ਮਾਰਿਆ? ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿੱਧਰ ਘੁੰਮਦੇ ਫਿਰਦੇ?
ਬਸ ਤੁਹਾਡੇ ਮਸ਼ੀਨਾਂ ਵੇਖਣ ਆਏ ਆ।
ਅੱਛਾ, ਚਲੋ ਵਧੀਆ ਗੱਲ ਹੈ। ਇਹਨਾਂ ਪਤਾ ਲਈਏ ਕਰਦੇ ਕੀ ਪਏ ਇੱਥੇ। ਕੀ ਹੁਣ ਕਰਦਾ ਪਿਆ?